ਬਾਈ ਜੀ, ਇਹ ਜਿਹੜੀ ਆ ਗੁੱਡੀ ਆ, ਛੋਟੀ ਆ ਗੁੱਡੀ ਆ।
ਇਹ ਸਰ ਜੀ ਮੇਰੇ
ਇੱਕ ਮਿੰਟ, ਇੱਕ ਮਿੰਟ। ਇਹਦੇ ਮੰਮੀ ਡੈਡੀ ਹੁਣ ਇਹਨੂੰ ਲੈਣ ਆਏ ਸੀ।
ਹਾਂਜੀ।
ਤੇ ਤੁਸੀਂ ਇਹਨੂੰ ਭੇਜ ਨਹੀਂ ਰਹੇ, ਤੇ ਕਾਰਨ ਕੀ? ਤੇ ਤੁਸੀਂ ਇਹਦੇ ਲੱਗਦੇ ਕੀ ਹੋ?
ਮੈਂ ਇਹਦਾ ਫੁੱਫੜ ਜੀ ਲੱਗਦਾ ਜੀ।
ਜੀ।
ਬਚਪਨ 'ਚ ਥੋੜੇ ਜਿਹੇ ਦਿਨਾਂ ਦੀ ਸੀ, ਮੈਂ ਲੈ ਆਂਦੀ ਸੀ।
ਹਾਂਜੀ।
8-10 ਸਾਲ ਹੋ ਗਏ ਮੇਰੇ ਕੋਲ ਹੀ ਆ।
ਹਾਂਜੀ।
ਹੁਣ ਉਹ ਮੇਰੀ ਵਾਈਫ ਆ। ਮੈਂ ਸ਼ੁਰੂ ਤੋਂ ਆਪਦੇ ਸਹੁਰੇ ਪਰਿਵਾਰ ਤੋਂ ਪਰੇਸ਼ਾਨ ਆ। ਹੁਣ ਮੇਰੀ ਬੇਟੀ ਪਰੇਸ਼ਾਨ ਆ, ਮੇਰਾ ਬੇਟਾ ਪਰੇਸ਼ਾਨ ਆ ਤੇ ਮੇਰਾ ਜਵਾਈ ਪਰੇਸ਼ਾਨ ਆ ਸਹੁਰੇ ਪਰਿਵਾਰ ਤੋਂ।
ਜੀ।
ਉਹਨਾਂ ਦਾ ਕੀ ਕੰਮ ਆ ਜੀ? ਇਕੱਠੇ ਹੋ ਕੇ ਜਦੋਂ ਮਰਜ਼ੀ ਮੈਨੂੰ ਕੁੱਟ ਗਏ, ਜਦੋਂ ਮਰਜ਼ੀ ਮੇਰੇ ਬੇਟੇ ਨੂੰ ਕੁੱਟ ਗਏ। ਥੋੜੇ ਦਿਨ ਪਹਿਲਾਂ ਮੇਰਾ ਬੇਟਾ ਵੀ ਰਿਪੋਰਟ ਲਿਖਾ ਕੇ ਗਿਆ ਸੀ। ਉਦੋਂ ਬਾਅਦ ਮੇਰੇ ਜਵਾਈ ਨੇ ਵੀ ਲਿਖਾਈ ਆ। ਇਹਨੂੰ ਵੀ ਜਦੋਂ ਆਉਂਦਾ ਕੁੱਟਮਾਰ ਕਰ ਦਿੰਦੇ ਆ। ਧੀ ਨੂੰ ਧੱਕੇ ਨਾਲ ਜਾਣ ਨਹੀਂ ਸੀ ਦਿੰਦੀ, ਇਹ ਤੋਂ ਕੰਮ ਕਰਾਉਂਦੀ ਸੀ। ਫਿਰ ਗੋਰੀ ਵਾਲੇ ਸਾਲ ਸਾਰਾ ਰਹੇ ਆ ਚੋਰੀ, ਮੇਰੇ ਕਾਗਜ਼ ਲੁਕੋ ਕੇ, ਉੱਥੇ ਡਾਕੂਮੈਂਟ ਲੁਕੋ ਕੇ ਮੇਰੇ ਰਹੀ ਹੈ। ਠੀਕ ਹੈ ਜੀ। ਆ ਬੱਚਿਆਂ ਨੂੰ ਧੱਕੇ ਨਾਲ ਲੈ ਗਈ, ਉੱਥੇ ਧੱਕੇ ਨਾਲ ਕੰਮ ਕਰਾਇਆ, ਦੋਵੇਂ ਬਿਮਾਰ ਹੋ ਗਏ।
ਗੁੜੀਆ, ਨਾਲ ਆਓ ਇੱਧਰ। ਅੱਛਾ।
ਤੇ ਇਹਨਾਂ ਨੂੰ ਦੋਵਾਂ ਨੂੰ ਬਲੀਡਿੰਗ ਹੋਣ ਲੱਗ ਪਈ ਗਰਮੀ ਦੀ ਵਜ੍ਹਾ ਨਾਲ, ਕੰਮ ਦੀ ਵਜ੍ਹਾ ਨਾਲ, ਧੱਕੇ ਨਾਲ ਕੰਮ ਕਰਵਾਇਆ। ਜਿਹੜਾ ਮੇਰਾ ਵੱਡਾ ਸਾਲਾ, ਉਹ ਨਾਲ ਤਾਂ ਨਹੀਂ ਰਹਿੰਦਾ, ਪਰ ਉਹ ਬੰਦੇ ਇਕੱਠੇ ਕਰਕੇ ਲਿਆ ਕੇ ਜਦੋਂ ਮਰਜ਼ੀ ਗਲ ਪੈ ਜਾਂਦਾ। ਤੇ ਇੱਕ ਛੋਟਾ ਸਾਲਾ, ਉਹ ਬਾਹਲੀ ਗੱਲ, ਅਸੀਂ ਜਿੱਥੇ ਜਿੱਥੇ ਕਿਰਾਏ ਤੇ ਰਹਿ ਕੇ ਆਏ ਆ, ਉਹਨਾਂ ਦੇ ਮੇਰੇ ਕੋਲੇ ਨੰਬਰ ਹੈਗੇ ਮਕਾਨ ਮਾਲਕਾਂ ਦੇ। ਹਲੇ ਵੀ ਮੇਰੇ ਨਾਲ ਗੱਲ ਕਰਦੇ ਆ। ਤੁਸੀਂ ਮਕਾਨ ਮਾਲਕਾਂ ਤੋਂ ਪੁੱਛ ਲਓ, ਬੰਦਾ ਮਾੜਾ, ਉਹਦੇ ਬੱਚੇ ਮਾੜੇ ਆ ਕਿ ਇਕੱਲੀ ਜਨਾਨੀ ਮਾੜੀ ਆ। ਠੀਕ ਹੈ, ਆ ਤੁਹਾਡੇ ਸਮਾਜ ਲੂੰਬਾ ਸਾਹਿਬ ਜੀ, ਇਹਨਾਂ ਨੂੰ ਵੀ ਪਤਾ, ਇਹ ਖੁਦ ਆਪ ਰਾਸ਼ਨ ਮੇਰੇ ਘਰੇ ਫੜਾ ਕੇ ਆਉਂਦੇ ਰਹੇ ਆ।
ਤੁਹਾਡੀ ਸ਼ਾਦੀ ਹੋਈ ਨੂੰ ਕਿੰਨਾ ਟਾਈਮ ਹੋ ਗਿਆ? ਤੁਹਾਡੀ ਸ਼ਾਦੀ ਨੂੰ ਕਿੰਨਾ ਟਾਈਮ ਹੋ ਗਿਆ?
ਸ਼ਾਦੀ ਨੂੰ ਤਾਂ 20-22 ਸਾਲ ਹੀ ਹੋ ਗਏ ਹੋਣੇ ਜੀ। 24-22 ਸਾਲਾਂ ਦੇ ਤਾਂ ਮੇਰੇ ਬੱਚੇ ਹੀ ਹੋ ਗਏ, ਮੈਰਿਡ ਹੋ ਗਏ ਇਹ।
22 ਸਾਲ ਹੋ ਗਏ।
ਹਾਂਜੀ, ਜ਼ਿਆਦਾ ਹੀ ਹੋ ਗਏ ਹੋਣਗੇ ਕੋਈ 20 22
ਕੁੜੇ, ਕੀ ਗੱਲ ਹੈ ਤੇਰੀ, ਜਿਵੇਂ ਤੇਰਾ ਡੈਡੀ ਕਹਿ ਰਿਹਾ ਵੀ ਤੇਰੀ ਮੰਮੀ ਤੁਹਾਨੂੰ ਖਰਾਬ ਕਰ ਰਹੀ ਹੈ?
ਖਰਾਬ ਹੀ ਅੰਕਲ ਜੀ, ਜਦੋਂ ਡੇਲੀ ਬੋਲ ਪੈਂਦੇ ਹੈਗੇ, ਫਿਰ ਕਿਰਾਏ ਤੇ ਰਹਿੰਦੇ ਹਾਂ, ਥੋੜਾ ਪ੍ਰੋਬਲਮ ਆਉਂਦੀ ਹੈ, ਕਿਰਾਏਦਾਰ ਰਹਿਣ ਨਹੀਂ ਦਿੰਦੇ, ਫਿਰ ਇਹਦਾ ਥੋੜੀ ਘਰੇ ਦਿੱਕਤ ਆਉਂਦੀ।
ਬਿਲਕੁਲ ਭਾਜੀ, ਬੋਲਣ ਦੀ ਅਕਲ ਹੈ ਨਹੀਂ।
ਜੀ, ਆਹ ਮੇਰੇ ਮੰਮਾ ਬੜੇ ਤੰਗ ਕਰਦੇ ਆ ਜੀ, ਉਹ ਧੱਕੇ ਨਾਲ ਕੰਮ ਕਰਾਉਂਦੇ ਆ।
ਧੱਕੇ ਨਾਲ ਕਿਸ ਤੋਂ ਕੰਮ ਕਰਾਉਂਦੇ ਆ?
ਜੋ ਮੇਰੇ ਤੋਂ ਇਹ ਗਰਮੀ ਸਰਦੀ ਵੀ ਉਹ ਬਿਮਾਰ ਹੋ ਗਿਆ ਸੀ, ਆਹ ਚੀਜ਼ ਫੁੱਲ ਕੇ ਆ ਗਈ ਸੀ ਬਾਹਰ।
ਜੀ।
ਤੇ ਮੈਂ ਕਿਹਾ ਨਹੀਂ ਕਰਨਾ, ਮੈਂ ਨਹੀਂ ਕਰਨਾ, ਇਹ ਧੱਕੇ ਨਾਲ ਕਰਾਉਂਦੇ ਸੀਗੇ।
ਕੁੱਟਦੀ ਮਾਰਦੀ ਵੀ ਤੁਹਾਨੂੰ?
ਹਾਂਜੀ, ਆ ਸੱਟਾਂ
ਹਾਂਜੀ, ਆਹ ਸੱਟਾਂ ਸੁੱਟਾਂ ਮਾਰੀਆਂ ਤੇ ਥੋੜੇ ਦਿਨ ਪਹਿਲਾਂ।
ਜੀ।
ਆਹੀ ਆਪਣੇ ਗੁਰਦੇਵ ਜੀ।
ਜਿਹੜੀ ਇਹ ਗੁੱਡੀ ਹੈ ਛੋਟੀ, ਇਹ ਤੇਰੀ ਕੀ ਲੱਗਦੀ ਹੈ?
ਮੇਰੀ ਛੋਟੀ ਭੈਣ ਹੈ ਜੀ।
ਭੈਣ ਨਹੀਂ, ਉਹ ਰਿਸ਼ਤੇਦਾਰੀ ਚ ਕੀ ਲੱਗਦੀ ਹੈ ਇਹ?
ਮੇਰੀ ਰਿਸ਼ਤੇਦਾਰੀ ਚ ਲੱਗਦੀ ਮਾਮੇ ਦੀ ਕੁੜੀ।
ਮਾਮੇ ਦੀ ਕੁੜੀ ਹੈ। ਤੇ ਅੱਜ ਉਹਨੂੰ ਲੈਣ ਕੌਣ ਆ ਰਿਹਾ?
ਇਹ ਮੇਰੇ ਮਾਮੇ ਹੁਣੇ ਜੀ।
ਮਾਮੇ ਦੀ ਲੈਣ ਆਏ ਆ।
ਹਾਂਜੀ, ਕਿਉਂਕਿ 10 ਸਾਲ ਹੋ ਗਏ, ਕਿਉਂਕਿ ਆਪਦੇ ਕੋਲੇ ਰੱਖੇ ਬੈਠੇ ਨੇ।
ਉਹ ਭਾਜੀ ਤਾਂ
ਤੇ ਮੈਂ ਅਸੀਂ ਇਹਨੂੰ ਲਿਆ ਨਹੀਂ ਦਿੰਦੇ।
ਜੀ।
ਤੇ ਉਹ ਧੱਕੇ ਨਾਲ ਸਾਡੇ ਮਾਰ ਮੂਰ ਕੇ, ਕੁੱਟ ਮਾਰ ਕੇ ਲੈ ਕੇ ਜਾਂਦੇ ਆ।
ਪਹਿਲਾਂ ਕੁੱਟ
ਤੁਹਾਡੇ ਤੇ ਪਰ ਕੁੜੀ ਦਾ ਪਿਆਰ ਹੈ ਜੀ ਇਹਦਾ?
ਬਹੁਤ ਜ਼ਿਆਦਾ ਜੀ, ਕੁੜੀ ਨਹੀਂ ਜਾਂਦੀ ਕੁੜੀ ਨੂੰ ਤੁਸੀਂ ਪੁੱਛ ਸਕਦੇ
ਆਪ ਹੀ ਪੁੱਛ ਲਓ ਜੀ। ਆ ਸਰ ਜੀ, ਕੈਮਰਾ ਕਰੋ ਇੱਧਰ।
ਕੁੜੀ, ਤੂੰ ਜਾਣਾ ਪੁੱਤ ਇਹ? ਤੇਰੀ ਮੰਮੀ ਨਾਲ ਨਹੀਂ ਜਾਣਾ? ਕਾਹਤੋਂ ਨਹੀਂ ਜਾਣਾ? ਮਾਰਦੀ ਆ ਤਾਂ ਕਰਕੇ ਜਾਂਦਾ ਨਹੀਂ?
ਬਹੁਤ।
ਕਿੰਨਾ ਚਿਰ ਹੋ ਗਿਆ ਤੈਨੂੰ ਮੰਮੀ ਫੁੱਫੜ ਤੇਰਾ ਪਿਆਰ ਕਰਦਾ? ਫੁੱਫੜ ਪਿਆਰ ਕਰਦਾ ਤੇਰਾ?
ਨਹੀਂ, ਡੈਡੀ।
ਡੈਡੀ ਕਹਿੰਦੇ ਸਾਨੂੰ?
ਮੈਂ ਡੈਡੀ ਹਾਂ ਸਰ ਜੀ।
ਡੈਡੀ
ਇਹਨੂੰ ਤਾਂ ਪਤਾ ਹੀ ਨਹੀਂ ਮੰਮੀ ਡੈਡੀ ਅੱਜ ਹੀ ਪਤਾ ਲੱਗਿਆ।
ਮੇਰੀ ਬੇਟੀ ਹੈ। ਇਹ ਮੇਰੀ ਬੇਟੀ ਹੈ।
ਅੱਛਾ, ਕਿੰਨੇ ਚਿਰ ਹੋ ਗਿਆ ਤੁਹਾਨੂੰ ਇਹ? ਤੁਸੀਂ ਕਹਿੰਦੇ ਨਹੀਂ, ਲਈ ਨੂੰ 4 ਸਾਲ ਹੋ ਗਏ ਤੁਹਾਨੂੰ?
ਮੇਰੇ ਕਾਲਜੇ ਦਾ ਟੁਕੜਾ ਹੈ ਯਾਰ। 8-10 ਸਾਲ ਹੋ ਗਏ।
8-10 ਸਾਲ ਤੁਹਾਡੇ ਕੋਲ ਪਲੀ ਆ ਇਹ। ਅੱਜ ਉਹ ਲੈਣ ਆ ਗਿਆ।
ਅੱਜ ਉਹ ਲੈਣ ਕਾਹਦੇ ਕਰਕੇ ਆਏ ਆ?
ਜਾ ਰਹੇ ਉਹਦੇ
ਉਹ ਰਹਿੰਦੀ ਨਹੀਂ ਘਰੇ। ਉਹ ਪੇਕਿਆਂ ਪਿੱਛੇ ਸਾਰੀ ਉਮਰ ਹੋ ਗਈ ਉਹਨੇ ਪੇਕਿਆਂ ਪਿੱਛੇ ਕੱਢੀ। ਅੱਜ ਮੇਰੇ ਬੱਚੇ ਮੇਰੇ ਵੱਲ ਆ ਤੇ ਉਹ ਖਿੱਚ ਗਈ ਇਸ ਗੱਲ ਤੇ ਵੀ ਇਹਦੇ ਬੱਚੇ ਇਹਦੀ ਸੁਣਦੇ ਆ, ਮੇਰੀ ਨਹੀਂ ਸੁਣਦੇ। ਹੁਣ ਬੱਚੇ ਜਵਾਨ ਹੋ ਗਏ, ਇਹਨਾਂ ਨੂੰ ਪਤਾ ਵੀ ਕੌਣ ਚੰਗਾ ਕੌਣ ਬੁਰਾ, ਵੀ ਮੰਮੀ ਮਾੜੀ ਆ ਕਿ ਡੈਡੀ ਮਾੜਾ। ਸਾਰੀ ਉਮਰ ਮੇਰੀ ਕਮਾਈ ਖਵਾਦੀ ਹੈ ਜਨਾਨੀ ਨੇ, 5-5 10-10 ਲੱਖ ਰੁਪਏ ਦੀਆਂ ਠੱਗੀਆਂ ਮਾਰੀਆਂ ਜਾਲੀ ਨੋਟਾਂ ਦਾ ਕਹਿ ਕੇ ਲੋਕਾਂ ਨੂੰ।
ਫਸ ਗਿਆ ਮੈਂ।
ਹੂੰ ਹੂੰ ਹੂੰ
ਉਹਨਾਂ ਨੇ ਮੈਨੂੰ ਪੁੱਛਿਆ, ਉਹ ਤਾਂ ਬਾਬਾ ਬੰਦੇ ਚੰਗੇ ਸੀ ਵਿਚਾਰੇ। ਉਹਨਾਂ ਨੇ ਕਹਿਤਾ, ਕਹਿੰਦੇ ਨਹੀਂ ਯਾਰ ਇਹ ਤਾਂ ਬੰਦਾ ਹੀ ਇਹੋ ਜਿਹਾ ਨਹੀਂ, ਇਹ ਤਾਂ ਕਹਿੰਦਾ ਉੱਥੇ ਫਲਾਨੇ ਥਾਂ ਉਹ ਰੋਟੀ ਬਣਾਉਂਦਾ।
ਹੂੰ
ਫਿਰ ਉਹ ਬੰਦਿਆਂ ਨੇ ਮੈਨੂੰ ਛੱਡਿਆ ਨਹੀਂ, ਉਹਨਾਂ ਨੇ ਮੈਨੂੰ ਮਾਰ ਦੇਣਾ ਸੀ ਤੇ 5 ਲੱਖ ਦੀ ਵੀ ਠੱਗੀ ਮਾਰ ਕੇ ਦੋਵੇਂ ਭੈਣ ਭਰਾ ਉਹ ਬੈਠੇ।
ਹੂੰ
ਫਿਰ ਇੱਕ ਤੋਂ 7 ਲੱਖ ਦੀ ਠੱਗੀ ਮਾਰੀ ਇਹਨਾਂ ਨੇ ਦੋਵਾਂ ਭੈਣ ਭਰਾਵਾਂ ਨੇ।
ਹੂੰ
ਹਲੇ ਵੀ ਬੰਦੇ ਜੀਂਦੇ ਜਾਗਦੇ, ਨੰਬਰ ਹੈਗਾ ਮੇਰੇ ਕੋਲ।
ਹੂੰ ਹੂੰ।
ਸ਼ੋਰਟਕਟ ਚ ਕਰ ਗੱਲ ਬਸ ਯਾਰ।
ਤਾਂ ਤੁਹਾਡੇ ਘਰ ਵਾਲੀ ਹੁਣ ਤੁਹਾਡੇ ਨਾਲ ਨਹੀਂ ਰਹਿੰਦੀ?
ਮੇਰੇ ਨਾਲ ਹੀ ਰਹਿੰਦੀ ਸੀ, ਬਸ ਮੈਂ ਘਰੇ ਨਹੀਂ ਹੁੰਦਾ, ਮੇਰਾ ਕੰਮ ਉਦਾਂ ਦਾ ਭਾਜੀ, ਮੈਂ ਬਾਹਰ ਕੰਮ ਕਰਦਾ।
ਜੀ।
ਤੇ ਹੁਣ ਮੈਂ ਆਇਆ, 2-3 ਦਿਨ ਹੋਏ ਮੈਨੂੰ ਆਏ ਨੂੰ, ਤੇ ਬਸ ਇਹਨਾਂ ਦਾ ਰੌਲਾ ਪਾ ਲਿਆ, ਅਖੇ ਆਹ ਜਵਾਈ ਆਇਆ, ਕੁੜੀ ਨੂੰ ਲੈਣ ਆਇਆ, ਮੈਂ ਜਾਣ ਨਹੀਂ ਦੇਣਾ। ਥੋੜੇ ਦਿਨ ਪਹਿਲਾਂ ਮੈਂ ਭਾਜੀ ਨੂੰ ਵੀ ਕਿਹਾ ਸੀ, ਮੈਂ ਕਿਹਾ ਭਾਜੀ ਮੇਰੇ ਘਰ ਵਾਲੀ ਜਾਣ ਨਹੀਂ ਦਿੰਦੀ ਲੂੰਬਾ ਸਾਹਿਬ ਨੂੰ, ਮੈਂ ਇਹਨਾਂ ਕੋਲ ਕੰਮ ਕਰਦਾ ਰਿਹਾ।
ਹੂੰ। ਚਲੋ ਪੁੱਛ ਲੈਣਾ, ਸੰਦੀਪ ਸਿੰਘ ਲੂੰਬਾ ਵੀ ਸਾਡੇ ਨਾਲ ਸਮਾਜ ਸੇਵੀ ਨੇ।
ਮੈਂ ਹੁਣ ਵੀ ਲੰਗਰ 'ਚ ਸੇਵਾ ਕਰਦਾ ਰਿਹਾ ਮੇਰੇ ਕੋਲ।
ਤੁਸੀਂ ਇਸ ਪਰਿਵਾਰ ਨੂੰ ਕਿਵੇਂ ਜਾਣਦੇ ਹੋ, ਕਿੰਨੇ ਚਿਰ ਤੋਂ ਜਾਣਦੇ ਲੂੰਬਾ ਜੀ ਤੁਸੀਂ?
ਇਸ ਪਰਿਵਾਰ ਨੂੰ ਜੀ ਆਫਟਰ ਕੋਵਿਡ ਜਦੋਂ ਫਸਟ ਸਟੇਜ ਆਈ ਹੈ ਕੋਵਿਡ ਦੀ, ਉਦੋਂ ਅਸੀਂ ਇੱਥੇ ਕੁੜੀਆਂ ਵਾਲਾ ਸਕੂਲ ਹੈ ਜਿਹੜਾ ਆਪਣਾ, ਉਹਦੇ 4, 5, 7 ਦੁਕਾਨਾਂ ਛੱਡ ਕੇ ਇੱਕ ਅਸੀਂ ਹੋਟਲ ਦਾ ਕੰਮ ਸ਼ੁਰੂ ਕੀਤਾ ਸੀ, ਲੂੰਬਾ ਵੈਸ਼ਨੋ ਢਾਬਾ।
ਹੂੰ
ਉੱਥੇ ਸਾਡੇ ਕੋਲੇ ਕੁੱਕ ਵੀ ਸੀ, ਭੈਣਾਂ ਵੀ ਸੀ ਕੁੱਕ, ਤੇ ਰਲ ਮਿਲ ਕੇ ਅਸੀਂ ਇੱਕ ਟੀਮ ਵਰਕ ਕਰਕੇ ਕੰਮ ਵਧੀਆ ਵੀ ਚਲਾ ਲਿਆ ਸੀ, ਜਿੱਥੇ ਕਿ ਅਮੀਰ, ਮਿਡਲ ਕਲਾਸ, ਗਰੀਬ ਭੋਜਨ ਕਰਦੇ, ਭੋਜਨ ਵਧੀਆ ਸੀ, 50 ਰੁਪਏ ਥਾਲੀ।
ਹੂੰ ਹੂੰ
ਇਹ ਉੱਥੇ ਦੋ ਚਾਰ ਵਾਰ ਮੁੰਡਾ ਮੇਰੇ ਕੋਲ ਭੋਜਨ ਲੈਣ ਆਇਆ ਤੇ ਇਹਨੇ ਇੱਕ ਦੋ ਕੋਈ ਕਮੀਆਂ, ਇੱਕ ਦੋ ਅੱਛਾਈਆਂ ਇਸ ਲੜਕੇ ਨੇ ਮੈਨੂੰ ਦੱਸੀਆਂ।
ਹੂੰ ਹੂੰ
ਰਾਜ ਕੁਮਾਰ ਇਹਦਾ ਰਾਜੂ ਨਾਮ ਹੈ। ਮੈਂ ਕਿਹਾ ਦੱਸ ਵੀ, ਕਹਿੰਦਾ ਐਂ ਕਰਕੇ ਭਾਜੀ। ਮੈਂ ਕਿਹਾ ਤੂੰ ਹਲਵਾਈ ਹੈ? ਕਹਿੰਦਾ ਹਾਂ। ਮੈਂ ਕਿਹਾ ਯਾਰ ਸਾਨੂੰ ਤੇਰੇ ਵਰਗਾ ਬੰਦਾ ਦੇ ਦੇ।
ਹੂੰ
ਇਸ ਨੇ ਉਦੋਂ ਬਾਅਦ ਸਾਡੇ ਕੋਲੇ ਆ ਕੇ ਕੰਮ ਸ਼ੁਰੂ ਕੀਤਾ, ਕਿਤੇ ਕੋਈ ਜਵਾਬ ਜੁਬ ਦੇਤਾ ਜਾਂ ਕੀ ਗੱਲ ਆ, ਮਹੀਨੇ ਦੋ ਮਹੀਨੇ ਮੇਰੇ ਕੋਲ ਆ ਕੇ ਕੰਮ ਕੀਤਾ। ਮੈਂ ਉਦੋਂ ਇਹਨੂੰ ਮੇਰੇ ਕੋਲੇ ਜਾਣ ਪਛਾਣ ਇਹਦੀ ਬਣ ਗਈ ਤਾਰਾ ਜੀ।
ਹੂੰ
ਉਸ ਤੋਂ ਬਾਅਦ ਇਹਦਾ ਪਰਿਵਾਰ ਇਹਨਾਂ ਨੂੰ ਆ ਗੁੜੀਆਂ ਨੂੰ ਇਹ ਢਾਬੇ 'ਤੇ ਲੈ ਕੇ ਆਂਦਾ ਹੁੰਦਾ ਸੀ। ਇਹ ਵੀ ਕੁੜੀ ਉਦੋਂ ਕੁਵਾਰੀ ਸੀ, ਇਹ ਵੀ ਆਉਂਦੀ ਹੁੰਦੀ ਸੀ।
ਹੂੰ
ਇਹਦੀ ਮੰਮੀ ਜਿਹੜੀ ਬਾਹਰ ਬੈਠੀ ਹੈ, ਕੋਈ ਇਹਨਾਂ ਦਾ ਆਪਸ ਦਾ ਮੀਆਂ ਬੀਵੀ ਦਾ ਡਿਸਪਿਊਟ ਹੋ ਗਿਆ। ਇਹ ਵੀ ਮੁੰਡਾ ਬਾਅਦ 'ਚ ਜਦੋਂ ਵਿਆਹ ਕਰਤਾ ਫਿਰ ਦੱਸਿਆ। ਇਹਨਾਂ ਨੂੰ ਮੈਂ ਜਾਣਦਾ, ਇਹ ਮੁੰਡੇ ਨੂੰ ਜਾਣਦਾ, ਕਰਨ ਇਹਦਾ ਨਾਂ।
ਹੂੰ।
ਆਹ ਕੁੜੀ ਇਹਦੀ ਹੈਗੀ ਹੈ ਭਤੀਜੀ, ਇਹ ਅੱਜ 7-8 ਸਾਲ ਦੀ ਹੋ ਗਈ, ਇਹ ਮਹੀਨੇ ਡੇਢ ਮਹੀਨੇ ਦੀ ਗੁਗਲੂ ਸੀ।
ਨਹੀਂ, ਭਤੀਜੀ ਨੇ, ਇਹ ਕਹਿੰਦਾ ਮੇਰੇ ਸਾਲੇ ਦੀ ਕੁੜੀ ਆ।
ਸਾਲੇ ਦੀ ਕੁੜੀ ਭਤੀਜੀ ਹੋ ਗਈ ਨਾ, ਇਹ ਫੁੱਫੜ ਲੱਗਿਆ ਨਾ।
ਭਤੀਜੀ ਨੇ ਭਰਾ ਦੀ ਕੁੜੀ ਭਤੀਜੀ ਹੋਊ ਨਾ?
ਨਹੀਂ ਨਹੀਂ ਜੀ, ਭੂਆ ਦੀ ਵੀ ਭਤੀਜੀ ਹੋਣੀ, ਦੋ
ਨਹੀਂ ਨਹੀਂ, ਭੂਆ ਦੀ ਵੀ ਭਤੀਜੀ ਹੋਊਗੀ, ਮੇਰੇ ਘਰ ਵਾਲੀ ਦੀ ਵੀ।
ਅੱਛਾ, ਭੂਆ ਦੀ ਭਤੀਜੀ ਆ,
ਰਿਸ਼ਤੇਦਾਰੀਆਂ ਹੋਈਆਂ।
ਹਾਂਜੀ ਹਾਂਜੀ
ਹਾਂ ਹਾਂ
ਇਹਨਾਂ ਦੀ ਭਤੀਜੀ ਨਹੀਂ ਲੱਗਦੀ।
ਹਾਂਜੀ ਹਾਂਜੀ,
ਹਾਂ ਹਾਂ
ਭੂਆ ਦੀ ਭਤੀਜੀ ਆ, ਉਹ ਤਾਂ ਸਹੀ ਆ।
ਮੇਰੇ ਸਾਲੇ ਦੀ ਕੁੜੀ ਹੈ।
ਹਾਂ, ਚੱਲ ਯਾਰ ਉਹ ਕੱਟ ਦੇ ਵਿੱਚੋਂ।
ਓਕੇ।
ਇਹ ਇਹਦੀ ਭਤੀਜੀ ਹੈ ਜੀ, ਮਹੀਨੇ ਦੀ ਇਹ ਲੈ ਕੇ ਆਇਆ ਸੀ, ਅੱਜ ਹੋ ਗਏ 8 ਸਾਲ।
ਹੂੰ
ਅੱਜ ਸੀ ਰੱਖੜੀ ਦਾ ਤਿਉਹਾਰ, ਔਰ ਅਸੀਂ ਵੀ ਇੱਥੇ ਇਹਨਾਂ ਨੇ ਫੋਨ ਕੀਤਾ ਤਾਂ ਆਇਆ।
ਹੂੰ
ਮੈਂ ਕਿਹਾ ਘਰ ਬੱਸ ਜੇ ਯਾਰ, ਹਜੇ ਅਸੀਂ ਅੰਦਰ ਹੀ ਆਏ ਹਾਂ ਤੇ ਇਹਦੀ ਵਾਈਫ ਨੇ ਕੋਈ ਮਤਲਬ ਉਹੋ ਜਿਹੇ ਸ਼ਬਦ ਨਹੀਂ ਹੋਣੇ ਜਿਹੜੇ ਵੀ ਨਾ ਬੋਲੀ ਕਿ ਤੁਸੀਂ ਉਹਨੂੰ ਭਲਾ ਫਲਾਨਾ।
ਹੂੰ
ਮੈਂ ਕਿਹਾ ਜੀ ਅਸੀਂ ਤਾਂ ਤੈਨੂੰ ਦੇਖਿਆ, ਮੇਰੇ ਖਿਆਲ 'ਚ ਅੱਜ 4-3 ਸਾਲਾਂ ਬਾਅਦ ਤੇਰੀ ਵਾਈਫ ਨੂੰ ਦੇਖਿਆ,
ਹਾਂਜੀ,
ਹੂੰ
3 ਸਾਲਾਂ ਬਾਅਦ ਅਸੀਂ ਆਏ। ਮੈਂ ਕਿਹਾ ਭੈਣ ਮੇਰੀ ਹੈ, ਦੋਨਾਂ ਧਿਰਾਂ ਦੀ ਗੱਲ ਸੁਣੀ ਦੀ ਹੁੰਦੀ ਹੈ।
ਤੁਸੀਂ ਉਦੋਂ ਰਾਸ਼ਨ ਦੇ ਕੇ ਆਉਂਦੇ, ਤੁਸੀਂ ਘਰੇ ਬਸ ਉਦੋਂ ਦੇ
ਹੂੰ
ਛੱਡੋ ਰਾਸ਼ਨ ਦੇਤਾ ਤੈਨੂੰ, ਛੱਡ।
ਜਾਣਦੇ।
ਅਸੀਂ ਗੁੜੀਆ ਰਾਣੀ ਦੀ ਗੱਲ ਸੁਣੀ ਇਹਦੀ, ਇਹ ਬਹੁਤ ਰੋਈ ਜਾਂਦੀ ਹੈ, ਕਹਿੰਦੀ ਮੈਂ ਅੰਕਲ ਜੀ ਇਹਨਾਂ ਬਿਨਾਂ ਨਹੀਂ ਰਹਿ ਸਕਦੀ, 8 ਸਾਲ ਦੀ ਇੱਥੇ ਪਿਆਰ ਹੈ।
ਹੂੰ ਹੂੰ ਹੂੰ
ਫਿਰ ਅਸੀਂ ਇਹਦੇ ਜਿਹੜੇ ਮਾਂ-ਬਾਪ ਆਏ, ਮੈਂ ਕਿਹਾ ਵੀ ਤੁਸੀਂ ਇਹਨੂੰ ਕਿਉਂ ਲੈ ਕੇ ਚੱਲੇ ਹੋ? ਇਹਨੇ ਰੋ ਰੋ ਕੇ ਬੁਰਾ ਹਾਲ ਆ, ਧੀ ਧਿਆਣੀ ਦੇ ਹੰਝੂ ਦੇਖੋ। ਇੱਕ ਮਿੰਟ ਨਹੀਂ ਚੁੱਪ ਕੀਤੀ।
ਬਾਕੀ ਤਾਂ ਕੁੱਟਦੇ ਮਾਰਦੇ ਆ
ਇਹਨੂੰ ਮੈਂ ਰੋਟੀ ਖਾ ਲਾ ਨਾ ਪਾਣੀ, ਬੁਖਾਰ ਹੋਇਆ ਪਿਆ ਇਹਨੂੰ।
ਹੂੰ
ਆਹ ਦੇਖੋ ਨਾਲ ਜਾਂਦੀ ਸੀਗੀ ਤੇ ਆਹ ਧੱਕੇ ਨਾਲ ਲੈ ਕੇ ਜਾਂਦੇ।
ਨਾਲ ਜਾਂਦੀ ਖਿੱਚ ਖਿੱਚ ਕੇ ਤੇ ਨਸਾਂ ਬਹੁਤ ਖਿੱਚੀਆਂ ਨੇ, ਇਹਨਾਂ ਖਿੱਚ ਤਾਂ ਨਹੀਂ ਹੋਈ ਹੈ ਨਾ ਪੁੱਤ?
ਆਹ ਦੇਖੋ ਸੱਟ ਵੀ ਲੱਗੀ।
ਸਰ ਜੀ।
ਆਹ
ਹਾਂ ਚਲੋ
ਆ ਇੱਧਰ ਮਾਰਿਓ ਮਾੜਾ ਜਿਹਾ ਕੈਮਰਾ।
ਦੇਖੋ ਜ਼ਖਮ ਵੀ ਹੋਏ।
ਚੱਲ ਯਾਰ ਤੂੰ ਇੱਕ ਮਿੰਟ,
ਮੈਂ ਦਵਾਈ ਦਵਾਉਣ ਲੱਗਾ, ਦਵਾਈ ਸਿੱਟਤੀ ਇਹਨਾਂ ਨੇ।
ਜੀ।
ਚਲੋ ਛੱਡੋ।
ਹੂੰ।
ਸ਼ਾਰਟਕਟ 'ਚ ਗੱਲ ਰਾਜੂ, ਇੰਨਾ ਸਮਾਂ ਨਾ ਕਰੋ ਖਰਾਬ ਲੋਕਾਂ ਦਾ ਵੀ ਆਪਣਾ ਵੀ।
ਜੀ।
ਕਿ ਯਾਰ ਇਹ ਹੁਣ ਇਹਨਾਂ ਦਾ ਹੈਗਾ ਡਿਸਪਿਊਟ। ਅੱਜ ਉਹ ਇਹਦੇ ਤਾਂ ਜਿਹੜੇ ਸਾਲੇ ਉਹ ਇਹਦੀ ਭੈਣ, ਇਹਦੀ ਮਤਲਬ ਇਹਦੀ ਮਿਸਿਜ਼ ਨੂੰ ਘਰੇ ਛੱਡਣ ਆਏ ਸੀ।
ਜੀ।
ਰੱਖੜੀ ਤੋਂ ਬਾਅਦ ਛੱਡਣ ਆਏ, ਉੱਥੇ ਇਹਨਾਂ ਦੀ ਆਪਸ ਦੀ ਕੋਈ ਮਾੜੀ ਮੋਟੀ ਗੱਲਬਾਤ ਹੋ ਗਈ। ਹੁਣ ਉਹ ਕਹਿੰਦੇ ਵੀ ਸਾਡੀ ਕੁੜੀ ਜਾਊਗੀ ਵਾਪਸ। ਮੈਂ ਕਿਹਾ ਨਾਲੇ ਤਾਂ ਛੱਡਣ ਆਏ ਸੀ, ਕਹਿੰਦੇ ਸਾਡੀ ਕੋਈ ਤੂੰ ਤੂੰ ਮੈਂ ਮੈਂ, ਨੇ ਸਾਨੂੰ ਮਾੜਾ ਬੋਲਿਆ। ਇਹ ਕਹਿੰਦਾ ਉਹਨਾਂ ਨੇ ਸਾਨੂੰ ਕੁੱਟਿਆ, ਮਾਰਿਆ ਵੀ ਹੱਥੋਂ ਪਾਈ ਅਸੀਂ ਹੋਏ ਆ। ਉਦੋਂ ਬਾਅਦ ਉਹ ਕੇਸ ਆ ਗਿਆ ਥਾਣੇ 'ਚ। ਥਾਣੇ 'ਚ ਜਦੋਂ ਕੇਸ ਆਇਆ ਤਾਂ ਪੁਲਿਸ ਮੇਰੇ ਵੀਰਾਂ ਨਾਲ ਮੇਰੀ ਵੀ ਗੱਲ ਹੋਈ, ਕਹਿੰਦੇ ਤੁਸੀਂ ਆਓ 2 ਮਿੰਟ, ਕੋਈ ਮੋਤਬਰ ਬੰਦੇ ਉਧਰੋਂ ਆ ਜਾਓ, ਦੋ ਉਧਰੋਂ। ਚਲੋ ਪੁਲਿਸ ਨੂੰ ਐ ਹੁੰਦਾ ਨਿਬੇੜਿਓ ਯਾਰ ਕੰਮ, ਇੰਨਾ ਸਮਾਂ ਹੁਣ ਇਹ ਚੱਲੀ ਜਾਂਦਾ ਕੰਮ ਇਹਨਾਂ ਦਾ ਲੰਬਾ। ਹੁਣ ਅੱਜ ਇਹ ਗੱਲ ਇਹ ਆ ਵੀ ਮੈਂ ਤਾਂ ਇਹੀ ਹੱਕ 'ਚ ਸੀ ਵੀ ਜਿਹੜੀ ਧੀ ਧਿਆਣੀ ਇਹ ਕਹਿੰਦੀ ਮੈਂ ਉਹਨਾਂ ਕੋਲੇ ਰਹਿਣਾ ਨਹੀਂ, ਹੁਣ 8 ਸਾਲ ਹੋ ਗਏ। ਉਹ ਕਹਿੰਦੇ ਅਸੀਂ ਇਹਨੂੰ ਰੱਖਣ ਨੂੰ ਤਿਆਰ ਹੈ, ਇਹਦੇ ਮਾਪੇ ਕਹਿੰਦੇ ਇਹਦੇ ਕੋਲੇ ਵੀ ਇਹਦਾ ਇੱਕ ਤਾਂ ਪੱਕਾ ਟਿਕਾਣਾ ਕੋਈ ਨਹੀਂ। ਸਾਡੀ ਕੁੜੀ ਇਹਨੇ ਕਹਿਤੀ ਵਾਪਸ ਕਰਤੀ ਜਿਹੜੀ ਵੱਡੀ ਹੈ ਇਹਦੀ ਮਿਸਿਜ, ਵੀ ਉਹਨੂੰ ਤਾਂ ਅਸੀਂ ਵਾਪਸ ਲੈ ਜਾਈਏ, ਉਹ ਕੱਲੀ ਕਿਹਦੇ ਆਸਰੇ ਰਹੂਗੀ? ਇਹ ਤਾਂ ਇਹ ਵੀ ਜਵਾਕ ਲੈ ਕੇ ਚੱਲੇ ਆ ਤੇ ਇਹ ਵੀ ਲੈ ਕੇ ਚੱਲੇ ਆ।
ਨਹੀਂ ਨਹੀਂ, ਨਾਲ ਰਹਿੰਦੀ, ਇਹਨਾਂ ਦੇ ਰਹਿੰਦੀ ਹੈ ਨਾ।
ਉਹ ਯਾਰ ਰਹਿੰਦੀ ਤਾਂ ਹੈ, ਇਹ ਤੇਰੀ ਘਰ ਵਾਲੀ ਨਾਲ ਤਾਂ ਸਾਰਾ ਪਰਿਵਾਰ ਅੱਡ ਹੋ ਗਿਆ। ਉਹ ਕਹਿੰਦੇ ਵੀ ਸਾਡੀ ਕੁੜੀ ਕਿਹਦੇ ਸਿਰ ਤੇ ਰਹੂਗੀ, ਇੱਕ ਬੱਚਾ ਤਾਂ ਕੋਲੇ ਹੋਵੇ। ਉਹਨਾਂ ਦੀ ਇਹ ਡਿਮਾਂਡ ਹੈ। ਇਹ ਹੁਣ ਕਹਿੰਦਾ ਵੀ ਮੈਂ ਕੋਈ ਛੱਡਣੀ ਨਹੀਂ, ਘਰ ਵਾਲੀ ਰਵੇ ਨਾ ਰਵੇ
ਨਹੀਂ, ਬੱਚਾ ਰਹਿੰਦੇ ਜਿਹੜਾ ਨਾਲ ਰੱਖ ਲਓ। ਮੈਂ ਤਾਂ ਕਹਿੰਦਾ ਜੀ ਬੱਚੇ ਜਿਹੜੇ ਨਾਲ ਰਹਿੰਦੇ ਰੱਖ ਲਓ।
ਆ ਰਹਿੰਦੀ ਆ।
ਪੁੱਛ ਲਓ ਬੱਚਿਆਂ ਤੋਂ ਪੁੱਛ ਲਓ।
ਆਏ ਨਹੀਂ ਨਾ, ਪੁੱਛ ਲਓ। ਉਹ ਕਹਿੰਦੇ ਵੀ ਅਸੀਂ ਰੱਖਣੀ ਹੈ ਧੱਕੇ ਨਾਲ।
ਉਹ ਤਾਂ ਬਹੁਤ ਕੁਝ ਕਹਿਣਗੇ, ਬੱਚਿਆਂ ਤੋਂ ਪੁੱਛ ਲਓ।
ਅਸੀਂ ਤਾਂ ਆਪ ਇਸ ਹੱਕ 'ਚ ਨਹੀਂ, ਅਸੀਂ ਤਾਂ ਆਪ ਕਹਿੰਦੇ ਨਿੱਕੀ ਦੀ ਉਹ ਕਹਿੰਦੇ ਇਹਦਾ ਪੱਕਾ ਆਸ਼ਿਆਨਾ ਛੱਤ ਹੋਵੇ।
ਜਿਹੜਾ ਬੱਚਾ ਕਹਿੰਦਾ ਉਹਨੂੰ ਨਾਲ ਛੱਡ ਦਿਓ।
ਮੈਂ ਕਿਹਾ ਮੈਂ ਇਹਨੂੰ ਲੈ ਦੇਣਾ ਮਕਾਨ। ਮੈਂ ਕਿਹਾ ਮੈਂ ਇਹਨੂੰ ਮਕਾਨ ਲੈ ਦਿੰਦਾ, ਚਲੋ ਵੀ ਗਰੰਟੀ ਲੈਣੀ ਹੈ ਮਕਾਨ ਦੀ ਉਹ ਵੀ ਲੈ ਲੂੰਗਾ, ਕਿਉਂਕਿ ਕੁੜੀਆਂ ਨਾਲ ਹੈ।
ਮਕਾਨ ਲੈ ਕੇ ਵੀ ਦਿੱਤਾ ਸੀ, ਛੱਡ ਕੇ ਆ ਗਈ ਭਾਜੀ।
ਇੱਕ ਮਿੰਟ ਆ, ਧੀਆਂ ਖਾਤਰ ਅਸੀਂ ਗੱਲ ਕਰਦੇ ਹਾਂ। ਇੱਕ ਤਾਂ ਨਾ ਬੋਲਣ ਨਹੀਂ ਦਿੰਦਾ ਕਿਸੇ ਨੂੰ। ਕੋਈ ਗੱਲ ਅਸੀਂ ਬੋਲ ਰਹੇ ਹਾਂ ਜਾਂ ਤਾਂ ਤੂੰ ਬਿਆਨ ਦੇ ਦੇ ਅਸੀਂ ਚਲੇ ਜਾਂਦੇ ਹਾਂ। ਤੂੰ ਜੇ ਸੱਦਿਆ ਕੋਈ ਸਾਡੀ ਵੀ ਸੁਣ ਲੈ ਯਾਰ।
ਸਹੀ ਹੈ।
ਘੋੜਾ ਆਪਦਾ ਭਜਾਈ ਜਾਂਦਾ ਤੂੰ।
ਸਹੀ ਹੈ।
ਤੂੰ ਵੀ ਪੁੱਤ ਇਹ ਗਲਤ ਹੈ ਕਿ ਨਹੀਂ ਲੜੀ? ਸਾਡੀ ਗੱਲ ਹੀ ਨਹੀਂ ਬੋਲਣ ਦਿੰਦਾ।
ਸੌਰੀ।
ਮੈਂ ਬੋਲੀ ਜਾਣਾ ਤੂੰ। ਗੱਲ ਸਹਿਜ ਮਜਨਾ ਵੀ ਇਹ ਧੀ ਧਿਆਣੀ 8 ਸਾਲ ਤੋਂ ਇੱਥੇ ਰਹਿੰਦੀ ਹੈ, ਮੈਂ ਇਸ ਹੱਕ 'ਚ ਹਾਂ, ਮੈਂ ਤੇਰੇ ਨਾਲ ਜੁਦਾ ਨਹੀਂ ਕਰ ਰਿਹਾ। ਇਹ ਰੋਈ ਜਾਂਦਾ, ਇਹ ਪਿਓ ਦੀ ਆਂਦਰ ਹੈ। ਹੁਣ ਜਿਹੜੀ ਇਹਦੀ ਮਿਸਿਜ਼ ਹੈ ਉਹ ਕਹਿੰਦੀ ਵੀ ਮੈਂ ਕਿੱਥੇ ਜਾਵਾਂ? ਉਹ ਹੁਣ ਆਪਦੇ ਭਰਾਵਾਂ ਕੋਲੇ, ਨਾਲੇ ਉਹਨੂੰ ਵਾਪਸ ਭੇਜਤੀ। ਉਹ ਕਹਿੰਦੀ ਮੇਰੇ ਕੋਲੇ ਵੀ ਕੋਈ ਜ਼ਿੰਦਗੀ ਦਾ ਆਸਰਾ ਹੋਵੇ, ਮੈਂ ਕਿਵੇਂ ਜਿਊਂਗੀ?
ਉਹ ਘਰੇ ਰਹੋ ਭਰਾ।
ਇਹ ਕਹਿੰਦਾ ਮੈਂ ਕੁੜੀ ਦੇ ਦਿੰਦਾ, ਪਰ ਮੇਰੀ ਮਿਸਿਜ ਕੋਲੇ ਨਾ ਰਵੇ, ਇਹ ਜਿਹਦੇ ਮਾਪਿਓ ਦੀ ਉਹਦੇ ਕੋਲੇ ਰਵੇ। ਮੈਂ ਕਿਹਾ ਹੁਣ ਇਹ ਤਾਂ ਮਾਪਿਓ ਨੇ ਦੇਖਣਾ ਕਿੱਥੇ ਰੱਖਣੀ। ਹੁਣ ਜੇ ਮੈਂ ਕੱਲ ਨੂੰ ਮੇਰੀ ਕੁੜੀ ਹੈ, ਮੇਰੇ ਕੋਲ ਨਹੀਂ ਕੋਈ ਉਹੋ ਜਿਹਾ ਬੰਦਾ ਤਾਂ ਮੈਂ ਆਪਦੇ ਨਾਨਕੇ ਭੇਜਤੀ ਤਾਂ ਫਿਰ ਕੀ ਖਾਸ ਗੱਲ ਹੈ? ਇਹ ਤਾਂ ਮਾਂ-ਬਾਪ ਦੀ ਮਰਜ਼ੀ ਚੱਲੂਗੀ ਨਾ।
ਮਾਂ ਬਾਪ ਦੀ ਮਰਜ਼ੀ ਹੈ।
ਹਜੇ ਬਾਲਕਨੀ ਨਹੀਂ ਇਹਦੀ ਚੱਲਦੀ ਹੈ, ਜੇ ਛੋਟੀ ਹੈ, 8 ਸਾਲ ਦੀ ਹੈ। ਹੁਣ ਇਹ ਸਾਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਉਸਤਾ ਉਹਦੇ ਚਰਨਾਂ ਉਹਨੇ ਕਰਨਾ, ਆਪਾਂ ਨੂੰ ਕੁਛ ਨਹੀਂ। ਧੰਨ ਸਤਿਗੁਰੂ ਤੇਰੀ ਓਟ ਹੈ ਵੀ ਤੂੰ ਉੱਪਰ ਵਾਲੇ ਦੀ ਪ੍ਰਾਰਥਨਾ ਕਰ ਵੀ ਇਹ ਧੀ ਤੇਰੇ ਕੋਲੇ ਵਸੇ, ਅਸੀਂ ਤਾਂ ਕਹਿੰਦੇ ਤੇਰੇ ਕੋਲ ਵਸੇ। ਤੇ ਬਾਕੀ ਜੀ ਫੈਸਲਾ ਆਹ ਗੱਲਬਾਤ ਹੋਈ ਆ ਸਾਰੀ।
ਲੂੰਬਾ ਜੀ, ਇੱਕ ਗੱਲ ਹੋਰ ਵੇਖੀਏ ਤੇ ਇਹਨਾਂ ਦਾ ਪ੍ਰੇਮ ਤੋਂ ਲੱਗਦਾ ਵੀ ਉਹ ਕੁੜੀ ਦੇ ਅੱਖਾਂ ਪਾਣੀ ਭਰਿਆ ਸੀ, ਮੁੰਡਾ ਵੀ ਉਹ ਜਿਹੜਾ ਇੱਧਰ ਖੜਾ, ਇਹ ਪਾਣੀ ਭਰਿਆ।
ਸਾਰਾ ਟੱਬਰ ਰੋਈ ਜਾਂਦਾ ਜੀ। ਸਾਰਾ ਟੱਬਰ ਰੋਈ ਜਾਂਦਾ।
ਇਹ ਵੀ ਰੋਈ ਜਾਂਦਾ ਜਾਣੀ ਕਿ ਇਹ ਵੀ ਅੱਖਾਂ ਭਰਿਆ ਆ।
ਹਾਂ, ਇਹ ਰੋਈ ਜਾਂਦਾ
ਤੇ ਜਿਹੜੀ ਕੁੜੀ ਰਹਿੰਦੀ ਆ, ਇਹਦਾ ਵੀ ਪਿਆਰ ਆ ਇਹਨਾਂ ਵਿੱਚ।
ਪਿਆਰ ਬਿਲਕੁਲ ਆ, ਉਹ ਪੁਲਿਸ ਵੀ ਮੰਨਦੀ ਹੈ।
ਹਾਂ।
ਪੁਲਿਸ ਇਹ ਗੱਲ ਕਹਿ ਰਹੀ ਹੈ ਵੀ ਫਿਰ ਜੇ ਇਹਦਾ ਘਰ ਬਾਰ ਨਹੀਂ, ਕੁੜੀ ਜੱਫੀਆਂ ਕਿਉਂ ਇਹਨੂੰ ਪਾਈ ਜਾਂਦੀ ਹੈ? ਕਿਉਂਕਿ ਇਹ ਆਪ ਬੰਦਾ ਭੁੱਖਾ ਰਹਿ ਲੂਗਾ, ਇਹ ਆਪ ਬੰਦਾ ਭੁੱਖਾ ਰਹਿ ਲੂਗਾ। ਮੈਨੂੰ ਪਤਾ, ਮੇਰੇ ਕੋਲ ਕੰਮ ਕੀਤਾ ਇਹਨੇ ਸਾਲ।
ਰੋਟੀ ਪਾਣੀ। ਮੈਨੂੰ ਕਹਿੰਦਾ, ਭਾਜੀ ਕੋਈ ਨਹੀਂ ਪੈਸੇ, ਮੈਂ ਫਿਰ ਮੇਰਾ ਵੀ ਦਿਲ, ਮੈਂ ਵੀ ਸਮਾਜ ਸੇਵੀ, ਮੈਂ ਕਿਹਾ ਜੀ ਮੈਂ ਜਾਣ ਕੇ ਇਹਦੇ ਨਾਲ ਪੈਸੇ ਪਾਈ ਜਾਣੇ। ਐਂਡ ਤੇ ਮੈਂ ਕਿਹਾ ਵੀ ਆਹ ਪੈਸੇ ਗੁੜੀਆ ਦੇ ਕਿੰਨਾ, ਮੈਂ ਕਿਹਾ ਛੱਡਿਆ 2200, ਪੁੱਛ, ਛੱਡਿਆ 1800, ਛੱਡਿਆ 4000, ਕੋਈ ਨਹੀਂ ਯਾਰ, ਇਹਦੇ ਪੈਸੇ ਮੈਂ ਲਾ ਦਿੰਦਾ ਸੀ। ਐਂਡ ਤੇ ਜਦੋਂ ਇਹਨੂੰ ਤਨਖਾਹ ਦੇਣੀ, ਮੈਂ ਮਨ ਨਹੀਂ ਮੰਨ, ਮੈਂ ਨਹੀਂ ਯਾਰ, ਛੋਟਾ ਜਿਹਾ ਬੱਬੂ ਹੈ।
ਘਰੇ ਤੱਕ ਰਾਸ਼ਨ ਇਹ ਬੰਦਾ ਸਿੱਟਦਾ ਰਿਹਾ ਘਰੇ ਰਾਸ਼ਨ।
ਇਹਦੇ ਭਰੇ ਕਰੋਨਾ ਚ ਰਾਸ਼ਨ, ਕੱਪੜੇ ਲੀੜੇ।
ਹੁਣ ਉਹਨਾਂ ਦਾ ਬਿਆਨ ਕੀ ਹੈ ਪਤਾ? ਇਹ ਤਾਂ ਦਾਰੂ ਪੀ ਕੇ ਮਾਰ ਕੁੱਟ ਕਰ ਦਿੰਦਾ। ਮੈਂ ਦਾਰੂ ਪੀ ਕੇ ਇਹਨਾਂ ਦਾ ਕੰਮ ਵੀ ਕਰਦਾ ਰਿਹਾ। ਮੈਂ ਪਾਗਲ ਆ, ਮੂਰਖ ਆ ਮੈਂ ਪੜ੍ਹਿਆ ਲਿਖਿਆ।
ਦੇਖੋ ਜੀ,
ਹੁਣ ਘਰ ਵਾਲੀ ਨੂੰ ਕਿੰਨੇ ਚਿਰ ਹੋ ਗਿਆ ਤੇਰੀ ਚਲੀ ਗਈ ਨੂੰ, ਜਿਹੜੀ ਤੇਰੇ ਕੋਲ ਛੱਡ?
ਚਲੀ ਗਈ, ਪਹਿਲਾਂ ਸਾਲ ਸਾਰਾ ਚੋਰੀ ਰਹੀ ਕਿਸੇ ਬੰਦੇ ਨਾਲ, ਇਹ ਤਰਲੋਕ ਨਾਂ ਦਾ ਬੰਦਾ ਸੀ, ਗੋਰੀ ਵਾਲੇ ਰਹਿੰਦੀ ਰਹੀ ਹੈ।
ਇਹ ਜਮਾ ਸਹੀ ਗੱਲ ਹੈ ਇਹਦੀ।
ਨੰਬਰ ਆ ਮੇਰੇ ਕੋਲੇ, ਗੱਲ ਕਰਾ ਦਿੰਦਾ ਉਸ ਬੰਦੇ ਨਾਲ।
ਅੱਛਾ, ਕਿੰਨਾ ਚਿਰ ਰਹੀ ਹੈ ਵਿਆਹ ਤੋਂ ਬਾਅਦ?
ਫਿਰ ਇਹ
ਜਦੋਂ ਤੇਰਾ ਵਿਆਹ ਹੋ ਜਾਂਦਾ, ਵਿਆਹ ਤੋਂ ਬਾਅਦ ਕਿੰਨੇ ਚਿਰ ਬਾਅਦ?
ਵਿਆਹ ਤੋਂ ਬਾਅਦ ਪਹਿਲੀ ਗੱਲ ਤਾਂ 10 ਕੁ ਦਿਨਾਂ ਬਾਅਦ ਹੀ ਇਹਨੇ ਕੋਈ ਇੰਦਰ ਨਾਂ ਦਾ ਚਮਿਆਰ ਦਾ ਮੁੰਡਾ ਇੱਥੇ,
ਆ ਇੱਧਰ ਆ
ਅੱਛਾ, ਦੱਸੋ।
ਆ ਗਏ ਜੀ, ਆ ਗਏ,
ਉਹਨਾਂ ਨੂੰ ਵਾੜਿਆ ਇਹਨਾਂ ਨੇ ਘਰੇ।
ਹਾਂ।
ਮੇਰੇ ਪਿਓ ਨੇ ਕੁੱਟ ਮਾਰ ਕੇ ਉਹਨੂੰ ਬਾਹਰ ਕੱਢਿਆ, ਉਹਨੂੰ ਪਤਾ ਲੱਗ ਗਿਆ।
ਆ ਗਏ ਜੀ।
ਮੈਨੂੰ ਉਦੋਂ ਸੁਰਤ ਨਹੀਂ ਸੀ ਇਹੋ ਜਿਹੇ ਕਾਸੇ ਦੀ।
ਇੱਧਰ ਆ ਜਾ ਬੇਟਾ, ਫੜ ਜੁੱਤੀ,
ਮੈਂ ਜੀ ਬਚਪਨ ਤੋਂ ਲੈ ਕੇ, ਮੇਰਾ ਭਾਵੇਂ
ਇੱਧਰ ਆ ਜਾ, ਇੱਧਰ ਨਹੀਂ ਆਉਣਾ ਜੀ।
ਵੀਡੀਓ ਦਿਖਾਉਣੀ ਤਾਂ ਉਹਦੇ ਤੋਂ ਬਾਅਦ
ਮੈਡੀਕਲ ਟੈਸਟ ਕਰਾ ਲਓ, ਮੈਂ ਆਪਦੀ ਜਨਾਨੀ ਤੋਂ ਸਿਵਾਏ ਕਿਸੇ ਹੋਰ ਜਨਾਨੀ ਕੋਲੇ ਨਹੀਂ ਗਿਆ।
ਜੀ ਨਹੀਂ,
ਮੇਰਾ ਭਾਵੇਂ ਮੈਡੀਕਲ ਟੈਸਟ ਕਰਾ ਲਓ, ਮੈਨੂੰ
ਵਾਸ਼ਰੂਮ
ਵਿਆਹ ਹੋਏ ਨੂੰ 10 ਦਿਨ
ਅਕਲ ਹੈ ਨਹੀਂ ਸੀ ਇਦਾਂ ਦੇ ਕੰਮ ਦੀ।
ਜਾ ਇੱਧਰ ਲੈ ਕੇ ਯਾਰ, ਇੱਧਰ ਇੱਧਰ ਨਹੀਂ ਫੜ,
ਵਿਆਹ ਹੋਏ ਨੂੰ 10 ਦਿਨ ਹੋ ਗਏ ਸੀ, ਇਹ ਫੜੀ ਗਈ ਸੀ ਉੱਥੇ ਤੇਰੇ
ਹਾਂ, ਮੇਰੇ ਪਿਓ ਨੇ ਫੜੀ,
ਉਹ ਪਿੱਛੇ ਵਾਸ਼ਰੂਮ ਬਣੇ, ਉਹ ਪਿਛਲੇ
ਤੇਰੇ ਪਿਓ ਨੇ ਫੜ ਲਈ
ਉਹ ਵੀ ਭੁੱਲ ਗਏ।
ਪਾਸੇ ਜਾ ਕੇ ਨਾ,
ਜੀ।
ਠੀਕ ਹੈ ਜੀ।
ਹੂੰ
ਉਸ ਤੋਂ ਬਾਅਦ ਫਿਰ ਹੁਣ ਆ ਸਾਲ ਭਰ ਮੇਰੇ ਫਾਦਰ ਸਾਹਿਬ ਦੀ ਨੌਕਰੀ ਮੈਨੂੰ ਮਿਲ ਗਈ।
ਪਿੱਛੇ ਵਾਸ਼ਰੂਮ ਜਾ ਲੈ ਕੇ ਨਾ।
ਹੂੰ ਹੂੰ
ਹੁਣ ਨੂੰ ਮੈਂ ਨੌਕਰੀ ਚੜਿਆ ਹੋਣਾ ਸੀ, ਨਹੀਂ ਤਾਂ ਇਸ ਜਨਾਨੀ ਨੇ ਸਾਲ ਭਰ ਮੇਰੇ ਕਾਗਜ਼ ਚੋਰੀ ਕਰਕੇ ਗੋਰੀ ਵਾਲੇ ਭੱਜ ਗਈ।
ਚਲੋ ਕੁੱਲ ਮਿਲਾ ਕੇ ਜੀ ਹੁਣ ਅਸੀਂ ਕੋਸ਼ਿਸ਼ ਕਰਦੇ ਆਂ ਵੀ ਕੁੜੀ ਇਹਦੇ ਕੋਲ ਵਸੇ।
ਹੂੰ
ਸ਼ਾਰਟਕਟ ਇਹ ਹੁਣ ਇਹਦਾ ਲੰਬਾ ਵਿਅਥਾ ਤਾਂ 2 ਘੰਟੇ ਲੱਗ ਜਾਣਗੇ।
ਹੂੰ ਹੂੰ ਜੀ।
ਇਹ ਹੀਰ ਵਾਲੀ ਲੰਬੀ ਸੁਣਾਈ ਜਾਂਦਾ, ਹੀਰ ਸੁਣਾਈ ਦੀ ਛੋਟੀ ਵੀ ਆਹ ਗੱਲ ਆ, ਘਰ ਦਾ ਡਿਸਪਿਊਟ ਹੈ। ਉਹ ਕਹਿੰਦੇ ਜਾਂ ਤਾਂ ਫਿਰ ਜਨਾਨੀ ਨਾ ਰੱਖ ਜੇ ਕੁੜੀ ਰੱਖਣੀ ਹੈ, ਜੇ ਜਨਾਨੀ ਦੇਣੀ ਹੈ ਤਾਂ ਫਿਰ ਕੁੜੀ ਵੀ ਦੇ ਅਗਲੇ ਦੀ, ਇਹ ਗੱਲਬਾਤ ਹੈ।
ਭਾਜੀ, ਜੇ ਜਨਾਨੀ ਮੇਰੀ ਰਹਿੰਦੀ ਹੈ ਨਾਲ ਤਾਂ ਰਹਿ ਪਏ, ਨਹੀਂ ਨਹੀਂ, ਜਨਾਨੀ ਰਹਿ ਪਏ ਨਾਲ, ਪਰ ਇੱਕ ਤਾਂ ਜ਼ੁਬਾਨ ਨਹੀਂ ਚਲਾਉਣੀ, ਗੰਦੀਆਂ ਗਾਲਾਂ ਨਹੀਂ ਕੱਢਣੀਆਂ।
ਹੂੰ ਹੂੰ
ਆਹ ਪੁੱਛ ਲਓ ਮੇਰੇ ਬੱਚਿਆਂ ਤੋਂ ਪੁੱਛ ਲਓ, ਇਹਨਾਂ ਤੋਂ ਕਿਸੇ ਤੋਂ ਪੁੱਛ ਲਓ ਵੀ ਜੇ ਗਲਤੀ ਮੇਰੀ ਹੈ ਤੇ ਮੈਂ ਨੀਵੇਂ ਥਾਂ ਬਹਿ ਜਾਊਂਗਾ, ਤੁਸੀਂ ਛਿੱਤਰ ਮਾਰ ਦਿਓ ਆ ਕੇ।
ਓਏ ਹੋ ਜਾਂਦੀਆਂ ਗੱਲਾਂ ਦੋਨੇ ਪਾਸਿਓਂ ਗੁੱਸੇ 'ਚ, ਮੰਨ ਲਾ ਪਿਆਰ ਨਾਲ ਕਿ ਚੱਲ ਵੀ ਜੋ ਨਿਬੜਿਆ ਨਿਬੇੜਨਾ ਤੇਰਾ, ਆਹ ਗੱਲ
ਨਹੀਂ, ਜੇ ਮੇਰੀ ਗਲਤੀ ਹੋਵੇ ਤਾਂ।
ਵਿਆਹ ਤੋਂ ਬਾਅਦ ਕਿੰਨੇ ਚਿਰ ਰਹੀ ਤੇਰੇ ਕੋਲ ਜਦੋਂ ਵਿਆਹ ਹੋ ਜਾਂਦਾ?
ਆ ਜੀ।
ਇਹ ਮੇਰੇ ਕੋਲ ਰਹਿੰਦੀ ਨਹੀਂ, ਪੇਕੇ ਲਵਾਉਂਦੇ ਝੋਨਾ।
ਨਹੀਂ, ਵਿਆਹ ਹੋ ਜਾਂਦਾ ਉਸ ਤੋਂ ਬਾਅਦ ਕਿੰਨੇ ਚਿਰ ਰਹੀ ਤੇਰੇ ਕੋਲੇ?
ਇਹ ਮੇਰੇ ਕੋਲੇ ਤਾਂ ਮਹੀਨਾ 2 ਮਹੀਨੇ ਵੀ ਨਹੀਂ ਰਹਿੰਦੀ।
ਫਿਰ ਭੱਜੀ ਜਾਂਦੀ ਹੈ
ਹੁਣ 10 ਦਿਨ ਤਾਂ ਹੋਏ ਨਹੀਂ ਮੈਨੂੰ ਆਏ ਨੂੰ, ਮੈਂ 6-7 ਮਹੀਨਿਆਂ ਬਾਅਦ ਆਇਆ।
ਜੀ। ਚਲੋ।
ਤੇ ਹੁਣ ਕਦੇ ਜਵਾਈ ਦਾ ਬਹਾਨਾ ਪਾ ਲਿਆ, ਕਦੇ ਧੀ ਦਾ ਪਾ ਲਿਆ, ਤੇ ਫਿਰ ਕਲੇਸ਼ ਮੇਰੇ ਨਾਲ ਆਇਆ ਇਹ ਕੁੜੀ ਨੂੰ ਲੈਣ, ਤੇ ਕਲੇਸ਼ ਮੇਰੇ ਨਾਲ ਪਾ ਲਿਆ।
ਹੂੰ ਹੂੰ ਜੀ। ਚਲੋ ਕੋਈ ਨਹੀਂ, ਆਪਾਂ ਤੇਰੇ ਤੇਰੇ ਘਰ ਵਾਲੀ ਤੋਂ ਵੀ ਪੁੱਛਦੇ ਆ, ਉਹਨਾਂ ਦਾ ਬਿਆਨ ਵੀ ਲੈਂਦੇ ਆ, ਉਹ ਕੀ ਕਹਿ ਰਹੇ ਆ।
ਦੱਸ ਆਖੇ ਤੂੰ ਬੁਲਾਉਣਾ, ਚੱਲ ਜੇ ਬੁਲਾ ਵੀ ਲਿਆ ਤੇ ਕੋਈ ਨਹੀਂ, ਜਵਾਈ ਹੈ। ਉਹਦਾ ਬਿਆਨ ਇਹ ਹੈ, ਇਹ ਮੈਨੂੰ ਦਾਰੂ ਪੀ ਕੇ ਮਾਰਦਾ ਵੜਦਾ, ਹਾਏ ਮੇਰੇ ਕਾਪੇ ਮਾਰਤੇ। ਪਹਿਲਾਂ ਸਰ ਜੀ ਤੁਸੀਂ ਉਹਦੀ ਸਿਹਤ ਦੇਖਿਓ ਤੇ ਇੱਧਰ ਦੇਖੋ ਮੇਰੀ ਸਿਹਤ ਦੇਖੋ।
ਹੂੰ ਹੂੰ ਹੂੰ
ਜੇ ਮੈਂ ਕਾਪੇ ਮਾਰਨ ਤੇ ਆ ਜਾਂ ਤੇ ਇਹ ਜਨਾਨੀ ਬਾਜੂਗੀ ਮੇਰੇ ਕੋਲੋਂ? ਤੁਸੀਂ ਆਈਡੀਆ ਲਾਇਓ ਇੱਕ ਵਾਰੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ।
ਆਪਾਂ ਪੁੱਛਦੇ ਆ, ਉਹਨਾਂ ਦਾ ਬਿਆਨ ਵੀ ਲੈਂਦੇ ਆ, ਉਹਨਾਂ ਦਾ ਪੱਖ ਵੀ ਲਵਾਂਗੇ ਆਪਾਂ, ਕੀ ਕਹਿ ਰਹੇ ਆ ਪਰਿਵਾਰ।
ਹਾਂ, ਪੱਖ ਮੇਰੀ ਜਨਾਨੀ ਮਾੜੀ ਨਹੀਂ, ਬਹੁਤ ਬੈਸਟ ਆ, ਮੈਂ ਇਹ ਨਹੀਂ ਕਹਿੰਦਾ ਮਾੜੀ ਆ।
ਹਾਂ ਹਾਂ
ਬਸ ਜਦੋਂ ਤੱਕ ਆਪਦੇ ਪੇਕਿਆਂ ਦਾ ਖਹਿੜਾ ਨਹੀਂ ਛੱਡਦੀ, ਉਹ ਆਪਦਾ ਘਰ ਨਹੀਂ ਵਸਾ ਸਕਦੀ। 20-25 ਸਾਲ ਹੋ ਗਏ ਉਹਨੂੰ, ਤੇ ਹੁਣ ਵੀ ਜੇ ਸਮਝਦਾਰ ਹੋਊਗੀ, ਆਪਦੇ ਪੇਕਿਆਂ ਦਾ ਖਹਿੜਾ ਛੱਡ ਦੇ, ਉਹਨੂੰ ਕਿ ਮੈਂ ਚੱਲੀ ਆਂ ਆਪਦੇ ਜਵਾਕਾਂ ਦੇ ਨਾਲ, ਲੈ ਹੁਣ ਮੈਂ ਲੈ ਕੇ ਜਾਣਾ, ਤੇ ਤੁਸੀਂ ਮੇਰੇ ਦੋ ਦੋ ਤਿੰਨਾਂ ਤਿੰਨਾਂ ਦਿਨਾਂ ਬਾਅਦ ਚੈੱਕ ਕਰੀ ਜਾਇਓ ਇੱਕ ਚੀਜ਼ ਦੀ ਵੀ। ਆ ਬੱਚਿਆਂ ਨੂੰ ਪੁੱਛੋ, ਗੋਆ ਤੱਕ ਲੈ ਕੇ ਗਿਆ ਮੈਂ ਉਸ ਜਨਾਨੀ ਦਾ ਇੱਕ ਸੁਪਨਾ ਪੂਰਾ ਕਰਨ ਮਾਰੇ, ਇੱਕ ਸੁਪਨਾ ਪੂਰਾ ਕਰਨ ਮਾਰੇ ਮੈਂ ਆਪਦਾ ਸਾਰਾ ਕੁਝ ਖਤਮ ਕਰਤਾ।
ਹੂੰ ਹੂੰ
ਤੇ ਅੱਜ ਮੈਂ ਕਿਰਾਏ ਤੇ ਧੱਕੇ ਖਾਨਾ ਫਿਰਦਾ, ਨਹੀਂ ਤਾਂ ਮੇਰੇ ਮਾਂ ਪਿਓ, ਮੈਂ ਖੁਦ ਸਰਕਾਰੀ ਫੈਮਿਲੀ ਨਾਲ ਬਿਲੋਂਗ ਕਰਦਾ, ਮੇਰੇ ਆਪ ਗਵਰਨਮੈਂਟ ਆਫੀਸਰ ਸੀ ਮੇਰੇ ਫਾਦਰ ਸਾਹਿਬ।
ਹੂੰ ਹੂੰ
ਤੇ ਅੱਜ ਤੁਹਾਨੂੰ ਮੇਰੀ ਸ਼ਕਲ ਲੱਗਦੀ ਕਿ ਮੈਂ ਗਵਰਨਮੈਂਟ ਆਫੀਸਰ ਦਾ ਬੇਟਾ?
ਹੂੰ
ਜਾਂ ਅੱਜ ਇਹੋ ਜਿਹੇ ਜਲੂਸ ਲੱਗਦੇ ਮੇਰੇ ਬੱਚੇ ਅਫਸਰਾਂ ਦੇ ਦੋਤੇ ਪੋਤੇ ਹੋਣਗੇ?
ਹੂੰ
ਸਿਰਫ ਜਨਾਨੀ ਦੀ ਵਜ੍ਹਾ ਨਾਲ ਇਹਨੇ ਪੇਕਿਆਂ ਦਾ ਖਹਿੜਾ ਨਹੀਂ ਛੱਡਿਆ। ਪੇਕਿਆਂ ਨੂੰ ਐ ਹੋ ਗਿਆ ਵੀ ਇਹ ਸਾਨੂੰ ਦੇਈ ਜਾਂਦੀ ਖਾਣ ਨੂੰ, ਬਸ ਖਾਣ ਨੂੰ ਦੇਈ ਜਾਵੇ। ਨਹੀਂ ਯਕੀਨ ਤਾਂ ਜਿੱਥੇ ਜਿੱਥੇ ਮੈਂ ਰੈਂਟ ਤੇ ਰਹਿ ਕੇ ਆਇਆ, ਉਹਨਾਂ ਦੇ ਨੰਬਰ ਮੇਰੇ ਕੋਲੇ ਆ। ਹਲੇ ਮਕਾਨ ਮਾਲਕਾਂ ਨਾਲ ਮੈਂ ਗੱਲ ਕਰਦਾ, ਉਹਨਾਂ ਨਾਲ ਗੱਲ ਕਰ ਲਓ, ਉਹਨਾਂ ਨੂੰ ਮੇਰੇ ਬਾਰੇ ਦੱਸ ਦਿਓ ਕਿ ਹਾਂ ਭਾਈ ਉਹ ਤਾਂ ਬੰਦਾ ਹੀ ਬਹੁਤ ਮਾੜਾ ਹੈ। ਉਹ ਤੁਹਾਨੂੰ ਆਪ ਦੱਸ ਦੇਣਗੇ ਕਿ ਯਾਰ ਉਹ ਬੰਦਾ ਕਿਦਾਂ ਦਾ ਹੈ।
ਚਲੋ ਆਪਾਂ ਉਹਨਾਂ ਦੇ ਪੱਖ ਲੈਂਦੇ ਆ।
ਤੇ ਜਨਾਨੀ ਗਲਤ ਹੈ।
ਜਿਹੜੀ ਕੁੜੀ ਆ ਉਹ ਕਹਿੰਦਾ ਵੀ ਮੇਰਾ ਪਿਆਰ ਹੈ ਇਹਦੇ ਵਿੱਚ ਤੇ ਮੈਂ ਰੱਖਣੀ ਹੈ। ਕਾਰਨ ਕਹਾਣੀ ਕੀ ਹੈ ਪੂਰੀ, ਕਾਹ ਤੋਂ ਕੀ ਗੱਲ ਕੀ, ਰੌਲਾ ਕੀ ਹੈ ਤੁਹਾਡਾ ਹੁਣ?
ਰੌਲਾ ਜੀ ਮੇਰੀ ਨਨਾਣ ਨੂੰ ਰੱਖਦਾ ਨਹੀਂ ਗਾ ਇਹ ਬੰਦਾ, ਕੁੱਟ ਮਾਰ ਕੇ ਕੱਢ ਦਿੰਦਾ। ਠੀਕ ਆ, ਜੇ ਤਾਂ ਹੁਣ ਭੂਆ ਰੱਖ ਲਈ ਉਹਦੀ ਕੁੜੀ ਨੂੰ ਤਾਂ ਮੈਂ ਛੱਡ ਜੂੰਗੀ, ਇਹ ਬੰਦੇ ਦਾ ਕੋਈ ਹੈ ਨਹੀਂ ਥਾਂ ਟਿਕਾਣਾ। ਮੈਂ ਇਹਦੇ ਕੋਲ ਕੁੜੀ ਨਹੀਂ ਛੱਡਦੀ ਤਾਂ ਆਪ ਸਟੇਸ਼ਨਾਂ ਤੇ ਰਹਿ ਰਹਿ ਰਾਤਾਂ ਕੱਢਦਾ। ਪਾਸੇ ਇਹਦੀ ਜਨਾਨੀ ਰੱਖੀ, ਇਹਦਾ ਨਹੀਂ ਪਤਾ ਇਹ ਬਠਿੰਡੇ ਲੈ ਕੇ ਨਿਕਲ ਜੇ, ਇਹਦਾ ਨਹੀਂ ਪਤਾ ਸਟੇਸ਼ਨ ਤੇ ਲੈ ਕੇ ਰਵੇ। ਤੁਸੀਂ ਆਪ ਸਿਆਣੇ ਵੀ ਅਸੀਂ ਐ ਬੱਚੀ ਨੂੰ ਐਡੀ ਨੂੰ ਅਸੀਂ ਕਿਵੇਂ ਇਹਦੇ ਨਾਲ ਘੱਲ ਦਈਏ? 9 ਸਾਲਾਂ ਦੀ ਮੇਰੀ ਬੱਚੀ ਆ।
ਨਹੀਂ, ਤੁਸੀਂ ਇਹ ਗੱਲ ਕਹਿ ਰਹੇ ਆ ਵੀ ਟੇਚਰਾਂ ਤੇ ਰਹਿ ਰਹਿ ਨਿਕਲ ਜੂ, ਭੱਜ ਜੂਗਾ।
ਕਸਮ ਭੱਟੀ ਹਾਂ।
ਉਹਦੀ ਮਟਿਆਰ ਕੁੜੀ ਵੀ ਨਾਲ ਉਹਦੇ?
ਨਹੀਂ, ਉਹ ਦਿਉਣ ਵਿਆਹੀ ਆ।
ਮਟਿਆਰ ਕੁੜੀ ਵਿਆਹੀ ਅੱਛਾ।
ਉਹ ਦਿਉਣ ਵਿਆਹੀ, ਉਹ ਤਾਂ ਪਿੰਡ ਉੱਠ ਜਾਣਗੇ।
ਵਿਆਹੀ, ਉਹ ਨਾਲ ਪ੍ਰਾਹੁਣਾ
ਇਹ ਕੁੜੀ ਨੂੰ ਲੈ ਕੇ ਇਹਦਾ ਕੀ ਪਤਾ ਕਿੱਥੇ ਜਾਊਗਾ। ਇੱਕ ਆਪਦਾ ਉਹਦਾ ਮੁੰਡਾ ਤਾਂ ਸਿੱਧਾ ਜਿੱਥੇ ਮਰਜ਼ੀ ਲਈ ਫਿਰ, ਸਾਨੂੰ ਕੀ ਉਹਦੇ ਮੁੰਡੇ ਨਾਲ।
ਮੁੰਡਾ ਵੀ ਨਾਲ ਉਹਦਾ? ਜੀ।
ਹਾਂ, ਇਹਦੀ ਭੂਆ ਲੈ ਕੇ ਰਹਿ ਪਏ ਕੁੜੀ ਨੂੰ, ਭੂਆ ਦੀ ਭਾਵੇਂ ਖੂਹ 'ਚ ਲੈ ਕੇ ਡਿੱਗ ਪਏ, ਮੈਂ ਭੂਆ ਕੋਲੇ ਛੱਡੀ ਆ। ਠੀਕ ਆ, ਫੁੱਫੜ ਨਾਲ ਸਾਡਾ ਕੋਈ ਭੂਆ ਨੂੰ ਰੱਖਦਾ ਨਹੀਂ।
ਉਹ ਕਹਿੰਦਾ ਭੂਆ ਘਰੇ ਰਹਿੰਦੀ ਨਹੀਂ।
ਭੂਆ ਰੱਖਦਾ ਨਹੀਂ,
ਇਹਦਾ ਪਿੱਛਾ ਹੈਗਾ
ਉਹ ਕਹਿੰਦਾ ਵੀ ਮੈਂ ਆਪਦਾ ਘਰ-ਬਾਰ ਸਾਰਾ ਜਾਣੀ ਕਿ ਗਵਾਤਾ ਇਹਦੇ ਪਿੱਛੇ।
ਗਵਾਇਆ ਨਹੀਂ ਜੀ, ਗਵਾਇਆ ਨਹੀਂ, ਉਹਨਾਂ ਨੇ ਆਪ ਕੱਢਿਆ ਨੇ।
ਕੋਈ ਗਵਾਇਆ ਨਹੀਂ ਜੀ।
ਮਾਂ ਪਿਓ ਨੂੰ ਕੁੱਟ ਮਾਰ ਕੇ ਕੱਢਿਆ।
ਇਹਨੇ ਤਾਂ ਆਪਦੀ ਮਾਂ ਨਾਲ ਨਹੀਂ ਬਣਦੀ, ਕੋਈ ਭੈਣ ਨਾਲ ਨਹੀਂ ਬਣਦੀ ਜੀ। ਠੀਕ ਹੈ ਨਾ, ਪੰਜ ਗਰਾਈ ਚ ਰਹਿੰਦੇ ਆ ਉਹ ਵੀ ਕਿਰਾਇਆ ਤੇ, ਕਿਰਪਾਨਾਂ ਲੈ ਲੈ ਕੱਢੇ ਨੇ ਉਹ ਵੀ ਘਰੋਂ।
ਹਾਂ, ਉਹ ਵੀ ਸਾਰੇ
ਕਿਸੇ ਨਾਲ ਇਹਦੀ ਬਣਦੀ ਨਹੀਂ ਗੀ। ਠੀਕ ਆ, ਇਹ ਵਿਚਾਰੀ ਸਾਡੀ ਕੁੜੀ ਨੂੰ ਕਿਤੇ ਦਾ ਕਿਤੇ ਲੈ ਕੇ ਰਹਿ ਪੈਂਦਾ ਕਿਰਾਏ ਤੇ, ਕਿਤੇ ਕਿਤੇ ਰਹਿ ਕੇ ਲੈ ਪੈਂਦਾ। ਜਿਹਦੇ ਕੁੱਟ ਕੇ ਸਮਾਨ ਫਸਾ ਦਿੰਦਾ ਕਿਰਾਏ ਤੇ, ਫਿਰ ਸਾਡੀ ਕੁੜੀ ਆਪ ਛਡਾਉਂਦੀ ਹੈ ਵਿਚਾਰੀ ਦਿਹਾੜੀਆਂ ਕਰਕੇ। ਹੁਣ ਮਿਸਤਰੀ ਨਾਲ ਲੱਗੀ ਆ।
ਹੁਣ ਉਹ ਕੰਮ ਤੇ
ਅੱਜ ਉਹਨੇ ਰੱਖੜੀ ਦੀ ਛੁੱਟੀ ਲਈ ਸੀ, ਅਸੀਂ ਉਹਨੂੰ ਛੱਡਣ ਆਏ ਸੀ। ਦੋ ਤੇ ਜਵਾਈ ਤੇ ਸਾਡਾ ਪ੍ਰਾਹੁਣਾ ਦੋਨੇ ਗਲ ਪੈ ਗਏ ਮੇਰੇ ਘਰ ਵਾਲੇ ਤੇ, ਆਂਹਦੇ ਤੇਰੀਆਂ ਆਇਆ ਲੱਤਾਂ ਫੇਰਨੀਆਂ ਤੇਰੇ ਅਸੀਂ।
ਹੁਣ ਕੁੜੀ ਜਿਹੜੀ ਕੁੜੀ ਆ ਤੁਹਾਡੀ, ਉਹਨੂੰ ਕਿੰਨਾ ਚਿਰ ਹੋ ਗਿਆ ਇਹਦੇ ਕੋਲ ਰਹਿੰਦੇ ਨੂੰ?
ਹਾਂਜੀ। ਹੁਣ ਹੋ ਗਏ 4-5 ਸਾਲ ਹੋ ਗਏ ਵੈਸੇ ਤਾਂ ਰਹਿੰਦੀ ਨੂੰ, ਤੇ ਵੈਸੇ ਉਹ ਭੱਟੀਆਂ ਹੀ ਪੜ੍ਹਦੀ ਆ।